ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਜੀ, ਹਾਂਜੀ ਦੱਸੋ।
ਉਹ ਭਾਜੀ ਨੇ ਨਾ ਆਫਿਸ 'ਚ ਫਾਈਲ ਮੰਗਾਈ ਸੀ।
ਅੱਛਾ ਅੱਛਾ, ਤੁਸੀਂ ਬੈਠੋ, ਮੈਂ ਲੈ ਕੇ ਆਉਂਦੀ ਹਾਂ।
ਠੀਕ ਹੈ ਜੀ।
ਠੀਕ ਹੈ।
ਹੋਰ ਭਾਈ ਸਾਹਿਬ, ਆਪਾਂ ਕੌਣ?
ਮੈਂ ਇਹਨਾਂ ਦਾ ਡਰਾਈਵਰ ਹਾਂ।
Okay okay. ਨਾ ਜੇ ਡਰਾਈਵਰਾਂ ਤਾਂ ਮੂੰਹ ਕਿਉਂ ਲਮਕਾਇਆ, ਕੀ ਹੋ ਗਿਆ?
ਕੀ ਦੱਸਾਂ ਯਾਰ, ਸਾਲ ਹੋ ਗਏ ਇਹਨਾਂ ਦੇ ਲੱਗੇ ਨੂੰ। ਪਹਿਲਾਂ ਦੋ ਤਿੰਨ ਮਹੀਨੇ ਤਾਂ ਸੈਲਰੀ ਵਧੀਆ ਦਿੱਤੀ, ਹੁਣ ਅੱਠ ਨੌ ਮਹੀਨੇ ਹੋ ਗਏ, ਹੁਣ ਸੈਲਰੀ ਦੇਣ ਦਾ ਨਾਂ ਹੀ ਨਹੀਂ ਲੈਂਦੇ।
ਉਹ ਜੇ ਨਹੀਂ ਸੈਲਰੀ ਦਿੰਦੇ ਤਾਂ ਤੂੰ ਛੱਡ ਇਹਨਾਂ ਦੀ ਜੌਬ, ਕਿਤੇ ਹੋਰ ਨਿਕਲ ਜਾ, ਇੱਥੇ ਕਾਹਤੋਂ ਬੈਠਾ?
ਸਾਰਾ ਦਿਨ ਫੋਨ 'ਚ ਵੜੀ ਰਿਹਾ ਕਰ।
ਹੁਣ ਮੈਂ ਕੀ ਕਰ ਦਿੱਤਾ? ਸਾਰੇ ਕੰਮ ਘਰ ਦੇ ਕਰ ਤੇ ਦਿੱਤੇ ਆ।
ਕੰਮ ਤਾਂ ਕਰ ਲਿਆ, ਕਿਤਾਬ ਵੀ ਚੱਕ ਲਿਆ ਕਰ। ਜੇ ਤੇਰੇ ਇਹੀ ਲੱਛਣ ਰਹੇ ਨਾ, ਇਹ ਨਾ ਸੋਚੀ ਤੈਨੂੰ ਕੋਈ ਬਿਜ਼ਨਸਮੈਨ ਮਿਲ ਜੂ, ਤੈਨੂੰ ਕਿਸੇ ਡਰਾਈਵਰ ਨਾਲ ਹੀ ਵਿਆਹਣਾ ਪੈਣਾ ਮੈਨੂੰ।
ਬਸ ਬਾਈ ਯਾਰ, ਇਸੇ ਆਸਤੇ ਹੀ ਬੈਠਾ।
No, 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 no.
ਮੇਰੀਆਂ ਕਿਤਾਬਾਂ ਕਿੱਥੇ ਆ?
ਤੂੰ ਤਾਂ ਖੜ।
ਆ ਵੀ ਖਾਣ ਨੂੰ ਤਿਆਰ ਹਾਂ ਜੀ, ਤੁਸੀਂ ਹਾਂ ਤਾਂ ਕਰੋ।